ਕੀ ਅਸੀਂ ਬ੍ਰਹਿਮੰਡ ਵਿੱਚ ਇਕੱਲੇ ਹਾਂ ਜਾਂ ਉੱਥੇ ਕਿਤੇ ਸਾਡੇ ਤੋਂ ਇਲਾਵਾ ਕੋਈ ਹੋਰ ਵੀ ਮੌਜੂਦ ਹੈ? ਅੱਜ ਅਸੀਂ ਵੀਡੀਓ ਵਿੱਚ ਗੱਲ ਕਰਾਂਗੇ ਇਤਿਹਾਸ ਦੀ ਸਭ ਤੋਂ ਵਿਸ਼ਵਾਸਯੋਗ ਏਲੀਅਨ ਨਾਲ ਸੰਬੰਧਿਤ ਘਟਨਾ ਦੀ, ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਚਲੋ ਰਹੱਸਮਈ ਦੁਨੀਆ ਵੱਲ ਪੈਰ ਵਧਾਈਏ। ਇਹ ਕਹਾਣੀ ਹੈ ਜੀ 19 ਸਤੰਬਰ 1961 ਦੀ, ਨਿਊ ਹੈਮਸਫੀਅਰ, ਅਮਰੀਕਾ। ਬੈਟੀ ਅਤੇ ਬਾਰਨੀ ਹਿੱਲ ਨਾਂ ਦਾ ਇੱਕ ਜੋੜਾ ਆਪਣੇ ਘਰ ਵਾਪਸ ਜਾ ਰਿਹਾ ਸੀ। ਰਾਤ ਦੇ ਹਨੇਰੇ ਵਿੱਚ ਉਹਨਾਂ ਨੂੰ ਆਕਾਸ਼ ਵਿੱਚ ਕੁਝ ਅਜਿਹਾ ਦਿਖਾਈ ਦਿੱਤਾ ਜਿਸ ਨੂੰ ਦੇਖ ਕੇ ਉਹ ਹੈਰਾਨ ਰਹਿ ਗਏ। ਇੱਕ ਅਜੀਬ ਚਮਕਦਾਰ ਉੱਡਣ ਵਾਲੀ ਵਸਤੂ, UFO ਯਾਨੀ ਕਿ ਅਨਆਇਡੈਂਟੀਫਾਈਡ ਫਲਾਈਂਗ ਆਬਜੈਕਟ, ਉਹਨਾਂ ਦੇ ਸਿਰ ਤੇ ਮੰਡਰਾ ਰਿਹਾ ਸੀ। ਬੇਟੀ ਅਤੇ ਬਾਰਨੀ ਨੇ ਦੱਸਿਆ ਕਿ ਉਹ UFO ਉਹਨਾਂ ਦੀ ਕਾਰ ਦੇ ਬਹੁਤ ਨੇੜੇ ਆ ਗਿਆ ਸੀ। ਉਹਨਾਂ ਨੇ ਅਜੀਬ ਰੌਸ਼ਨੀ ਅਤੇ ਆਵਾਜ਼ਾਂ ਸੁਣੀਆਂ। ਬਾਰਨੀ ਨੇ ਦਾਅਵਾ ਕੀਤਾ ਕਿ ਉਸਨੇ ਦੂਰਬੀਨ ਨਾਲ ਦੇਖਿਆ ਕਿ UFO ਦੇ ਅੰਦਰ ਕੁਝ ਅਜੀਬ ਜੀਵ ਸਨ ਜੋ ਉਹਨਾਂ ਨੂੰ ਦੇਖ ਰਹੇ ਸਨ। ਕੁਝ ਸਮੇਂ ਬਾਅਦ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਭ ਕੁਝ ਅਜੀਬ ਹੋ ਰਿਹਾ ਹੈ। ਦੋਵਾਂ ਨੂੰ ਅਹਿਸਾਸ ਹੋਇਆ ਕਿ ਸਮਾਂ ਰੁਕ ਗਿਆ। ਜਦੋਂ ਉਹਨਾਂ ਨੂੰ ਹੋਸ਼ ਆਇਆ ਤਾਂ ਉਹ 35 ਮੀਲ ਦੂਰ ਸਨ ਅਤੇ ਉਹਨਾਂ ਨੂੰ 2 ਘੰਟਿਆਂ ਦਾ ਕੁਝ ਯਾਦ ਹੀ ਨਹੀਂ ਸੀ।
दोनों को ऐसा लगा कि समय रुक गया है।
ਬਾਅਦ ਵਿੱਚ ਜਦੋਂ ਉਹਨਾਂ ਨੂੰ ਹਿਪਨੋਸਿਸ ਕਰਵਾਈ ਤਾਂ ਉਹਨਾਂ ਦੇ ਅਜੀਬ ਤਜਰਬੇ ਸਾਹਮਣੇ ਆਏ। ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ UFO ਦੇ ਅੰਦਰ ਲਿਜਾਇਆ ਗਿਆ, ਉੱਥੇ ਅਜਿਹੇ ਜੀਵ ਸਨ ਜਿਨ੍ਹਾਂ ਨੇ ਉਹਨਾਂ ਦੀ ਜਾਂਚ ਕੀਤੀ। ਬੇਟੀ ਨੇ ਉਹਨਾਂ ਜੀਵਾਂ ਦਾ ਸਕੈਚ ਵੀ ਬਣਾਇਆ। ਇਹ ਘਟਨਾ ਇੰਨੀ ਹੈਰਾਨ ਕਰਨ ਵਾਲੀ ਸੀ ਕਿ ਸਰਕਾਰ ਅਤੇ ਵਿਗਿਆਨਿਕ ਵੀ ਇਸ ਵਿੱਚ ਰੁਚੀ ਲੈਣ ਲੱਗੇ। ਕੁਝ ਨੇ ਇਸ ਨੂੰ ਸੱਚ ਮੰਨਿਆ ਤੇ ਕੁਝ ਨੇ ਡ੍ਰੀਮ ਜਾਂ ਭਰਮ ਕਿਹਾ, ਪਰ 60 ਸਾਲ ਬਾਅਦ ਵੀ ਇਸ ਘਟਨਾ ਨੂੰ ਏਲੀਅਨ ਘਟਨਾਵਾਂ ਵਿੱਚ ਸਭ ਤੋਂ ਵਿਸ਼ਵਾਸਯੋਗ ਮੰਨਿਆ ਜਾਂਦਾ ਹੈ। ਦੋਸਤੋ, ਇਹ ਕਹਾਣੀ ਜਿੰਨੀ ਰਹੱਸਮਈ ਆ, ਓਨੀ ਹੀ ਸੋਚਣ ਤੇ ਮਜਬੂਰ ਵੀ ਕਰਦੀ ਹੈ ਕਿ ਬੇਟੀ ਅਤੇ ਬਾਰਨੀ ਦੀ ਕਹਾਣੀ ਸੱਚ ਹੈ, ਕਿ ਅਸੀਂ ਸੱਚਮੁੱਚ ਇਕੱਲੇ ਨਹੀਂ ਹਾਂ ਜਾਂ ਸਿਰਫ ਮਨੁੱਖ ਦੇ ਦਿਮਾਗ ਦੀ ਕਲਪਨਾ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਹੋਈ ਤਾਂ ਯਾਰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਪੇਜ ਨੂੰ ਫੋਲੋ ਵੀ ਕਰ ਲਿਓ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਤੁਹਾਡੀ ਕੀ ਰਾਏ ਹੈ ਏਲੀਅਨ ਬਾਰੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਅਸੀਂ ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।